ਮਨ ਦੇ ਵਿੱਚ ਚੰਗੇ ਗੁਣ ਹੋਣੇ ਚਾਹੀਦੇ ਨੇ, ਸੋਚ ਵਿੱਚ ਚੰਗੇ ਵਿਚਾਰ, ਸਾਰਿਆਂ ਨਾਲ ਇੱਕੋ ਜਿਹਾ ਵਿਹਾਰ ਹੋਣਾ ਚਾਹੀਦਾ। ਕਿਸੇ ਦਾ ਕੌੜੇ ਬੋਲ ਬੋਲ ਕੇ, ਗਾਲਾਂ ਕੱਢ ਕੇ ਕਿਸੇ ਦਾ ਦਿਲ ਵੀ ਨਹੀਂ ਦੁਖਾਉਣਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਕਹਿੰਦੇ ਸਾਰੇ ਗੁਣ ਵਧੀਆ ਨੇ, ਪਰ ਸਾਰੇ ਗੁਣਾਂ ਤੋਂ ਵੀ ਵਧੀਆ ਕਿਹੜਾ ਗੁਣ ਹੈ? ਹੁਣੇ ਬੋਲਿਆ ਮੈਂ, ਮਿੱਠਤ ਨੀਵੀਂ
ਨਾਨਕਾ ਗੁਣ ਚੰਗਿਆਈਆਂ ਤਤ।
ਮਿੱਠਾ ਬੋਲਣਾ, ਕਿਸੇ ਨੂੰ ਵੀ ਕੌੜੇ ਬੋਲ ਨਹੀਂ ਬੋਲਣੇ, ਗੁੱਸੇ ਵਿੱਚ ਨਹੀਂ ਬੋਲਣਾ। ਜੇ ਤੁਹਾਨੂੰ ਕੋਈ ਗੁੱਸੇ 'ਚ ਵੀ ਬੋਲਦਾ ਤਾਂ ਵੀ ਤੁਸੀਂ ਨਿਮਰਤਾ ਨਾਲ, ਪਿਆਰ ਨਾਲ ਹੀ ਬੋਲਣਾ, ਤਾਂ ਕਿ ਉਹਦੇ ਵਿੱਚ ਵੀ ਤਬਦੀਲੀ ਆ ਜਾਵੇ, ਉਹਦੇ ਵਿੱਚ ਵੀ ਨਰਮਾਈ ਆ ਜਾਵੇ, ਉਹਦਾ ਵੀ ਗੁੱਸਾ ਖਤਮ ਹੋ ਜਾਵੇ। ਹਾਂਜੀ, ਕਹਿੰਦੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਰੇ ਗੁਣਾਂ ਤੋਂ ਵਧੀਆ ਗੁਣ ਹੈ ਮਿੱਠਾ ਬੋਲਣਾ ਤੇ ਨਿਮਰਤਾ ਵਿੱਚ ਰਹਿਣਾ, ਹੰਕਾਰ ਨਹੀਂ ਕਰਨਾ ਕਦੇ ਕਿਸੇ ਮੂਹਰੇ, ਬੜਿਆਂ ਦੇ ਅੱਗੇ ਮੂਹਰੇ ਬੋਲਣਾ ਨਹੀਂ ਹੈਗਾ, ਉਹਨਾਂ ਦਾ ਕਹਿਣਾ ਮੰਨਣਾ। ਤੇ ਨਾ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਇਆ ਸੀ ਧੱਕੇ ਨਾਲ ਛੋਟੇ ਹੁੰਦਿਆਂ ਨੇ, ਪਰ ਜਦੋਂ ਜਨੇਊ ਧਾਰਨ ਲੱਗਿਆ ਔਰੰਗਜ਼ੇਬ ਮੁਸਲਮਾਨ ਹਿੰਦੂਆਂ ਦੇ, ਤਾਂ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ ਜਨੇਊ ਧੱਕੇ ਨਾਲ ਲਾਹੁਣ ਵੀ ਨਹੀਂ ਦਿੱਤਾ।
ਬੋਲੇ ਸੋ ਨਿਹਾਲ।
ਕਹਿੰਦੇ ਮੈਂ ਇਹ ਧੱਕੇ ਨਾਲ ਤੁਸੀਂ ਇਹਨਾਂ ਨੂੰ ਹਿੰਦੂਆਂ ਤੋਂ ਮੁਸਲਮਾਨ ਬਣਾਉਂਦੇ ਹੋ, ਇਹਨਾਂ ਦੇ ਜਨੇਊ ਤੋੜ ਰਹੇ ਹੋ, ਇਹਨਾਂ ਨੂੰ ਡਰਾ ਰਹੇ ਹੋ, ਐਦਾਂ ਵੀ ਨਹੀਂ ਅਸੀਂ ਹੋਣ ਦੇਣਾ। ਉਹਨਾਂ ਦੀ ਵੀ ਰੱਖਿਆ ਕੀਤੀ। ਉਹਦੇ ਲਈ ਗੁਰੂ ਤੇਗ ਬਹਾਦਰ ਜੀ ਨੇ ਆਪਣਾ, ਆਪਾਂ ਉਹਨਾਂ ਨੂੰ ਸੀਸ ਕਟਾਉਣਾ ਪਿਆ ਦਿੱਲੀ ਵਿੱਚ ਜਾ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ। ਉਹਨਾਂ ਦੇ ਨਾਲ ਕੌਣ ਕੌਣ ਗਿਆ ਸੀ? ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਸ਼ਾਬਾਸ਼। ਤੇ ਉਹਨਾਂ ਨੂੰ ਉਬਲਦੇ ਪਾਣੀ ਵਿੱਚ ਭਾਈ ਦਿਆਲਾ ਜੀ ਨੂੰ ਉਬਾਲਤਾ, ਉਬਲਦਾ ਪਾਣੀ ਸੀ ਕੜਾਹੇ ਦੇ ਵਿੱਚ, ਉਹਨਾਂ ਨੂੰ ਵੀ ਉਬਾਲਤਾ। ਸਮਾਪਤੀ ਹੈ। ਤੇ ਫਿਰ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਨੂੰ ਆਰੇ ਦੇ ਨਾਲ ਚੀਰਿਆ, ਕਿਉਂਕਿ ਤੇ ਦੋ ਹਿੱਸੇ ਕਰਤੇ ਸਰੀਰ ਦੇ। ਤੇ ਫਿਰ ਦੂਜਿਆਂ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਆਲੇ ਦੁਆਲੇ ਰੂੰ ਲਪੇਟਤੀ, ਸਾੜਿਆ ਗਿਆ ਵੀ ਗੁਰੂ ਤੇਗ ਬਹਾਦਰ ਜੀ ਡਰ ਜਾਣਗੇ ਤੇ ਮੁਸਲਮਾਨ ਬਣ ਜਾਣਗੇ, ਹਿੰਦੂਆਂ ਦੀ ਰਾਖੀ ਮਦਦ ਨਹੀਂ ਕਰਨਗੇ। ਪਰ ਗੁਰੂ ਜੀ ਦਾ ਜਿਹੜਾ ਸੀਸ ਹੈ ਇੱਥੇ ਤੇ ਕੱਟਿਆ ਗਿਆ ਤਲਵਾਰ ਦੇ ਨਾਲ। ਮਤਲਬ ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ ਗੁਰੂ ਜੀ ਨੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਸੇ ਨਾਲ ਧੱਕਾ ਨਹੀਂ ਕੀਤਾ, ਪਰ ਜਦੋਂ ਇੰਨਾ ਧੱਕਾ ਹੋਇਆ ਤਾਂ ਗੁਰੂ ਸਾਹਿਬ ਨੇ ਉਹਦਾ ਮੁਕਾਬਲਾ ਕੀਤਾ। ਆਪਣੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਕਰਵਾਏ। 40 ਲੱਖ ਦਾ, 10 ਲੱਖ ਦਾ ਘੇਰਾ ਪਿਆ ਹੋਇਆ ਸੀ ਤੇ ਅੰਦਰ 40 ਸਿੰਘ ਸੀ, ਦੋ ਸਾਹਿਬਜ਼ਾਦੇ ਸੀ ਗੁਰੂ ਸਾਹਿਬ ਦੇ ਵੱਡੇ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ। ਤੇ ਫਿਰ ਸਰਹੰਦ ਦੇ ਵਿੱਚ ਮੁਗਲਾਂ ਨੇ ਫੜ ਕੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਅਤੇ ਫਤਿਹ ਸਿੰਘ ਜੀ ਨੂੰ ਅਤੇ ਮਾਤਾ ਗੁਜਰ ਕੌਰ ਜੀ ਨਾਲ ਉਹਨਾਂ ਦੇ ਦਾਦੀ ਜੀ ਸੀ, ਉਹਨਾਂ ਨੂੰ ਉੱਥੇ ਸ਼ਹੀਦ ਕੀਤਾ। ਦੇਖੋ, ਐਡੀ ਵੱਡੀ ਕੁਰਬਾਨੀ ਕੋਈ ਕਰ ਸਕਦਾ ਕਿਸੇ ਲਈ? ਆਪਣੇ ਲਈ ਤਾਂ ਕਰਦੇ ਨੇ ਲੋਕ, ਕਿਸੇ ਲਈ ਨਹੀਂ ਕਰ ਸਕਦੇ। ਇਸ ਕਰਕੇ ਗੁਰੂ ਸਾਹਿਬ ਵੀ ਪਰਮਾਤਮਾ ਅੱਗੇ ਫੇਰ ਬੇਨਤੀ ਕਰਦੇ ਨੇ, ਆਪਣੇ ਆਪ ਨੂੰ ਵੱਡਾ ਨਹੀਂ ਕਹਾਉਂਦੇ, ਕਿੰਨੀ ਨਿਮਰਤਾ ਚ ਹੈ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਇਹ ਬੇਨਤੀ ਆਪਾਂ ਨੇ ਵੀ ਰੋਜ਼ ਕਰਨੀ ਹੈ। ਜੇ ਆਪਣਾ ਗੁਰੂ ਐਡਾ ਵੱਡਾ ਤੇ ਆਪਾਂ ਨੂੰ ਉਹਨਾਂ ਤੇ ਵਿਸ਼ਵਾਸ ਨਹੀਂ ਹੈਗਾ, ਹੈ ਨਹੀਂ ਭਰੋਸਾ ਆਪਾਂ ਨੂੰ, ਆਪਾਂ ਨੂੰ ਮਾਣ ਨਹੀਂ ਆਪਣੇ ਗੁਰੂ ਤੇ ਹੈਗਾ ਨਾ?
ਬੋਲੋ।
ਫਿਰ ਆਪਾਂ ਨੇ ਜ਼ਰੂਰ ਉਹਨਾਂ ਦੀ ਗੱਲ ਮੰਨ ਕੇ ਰੋਜ਼ ਇਹ ਗੱਲ ਕਰਨੀ ਹੈ। ਆਪਾਂ ਵੀ ਪ੍ਰਮਾਤਮਾ ਅੱਗੇ ਰੋਜ਼ ਬੇਨਤੀ ਕਰਨੀ ਹੈ ਕਿ ਸਾਨੂੰ ਵੀ ਚੰਗੇ ਕੰਮ ਕਰਨ ਦੇ ਲਈ ਦੇ, ਸ਼ਿਵਾ ਬਰ ਮੋਹ ਹੈ
ਸ਼ੁਭ ਕਰਮਨ ਤੇ।
ਚੰਗੇ ਕੰਮ ਕਰਨ ਤੋਂ ਕਦੇ ਵੀ ਨਹੀਂ ਡਰਨਾ। ਇਹ ਸਾਨੂੰ ਪ੍ਰਮਾਤਮਾ ਕਿਰਪਾ ਕਰ ਸਾਡੇ ਤੇ, ਸਾਨੂੰ ਇਹ ਵਰ ਦੇ। ਬਹੁਤ ਬਹੁਤ ਧੰਨਵਾਦ ਸਤਿਗੁਰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ। ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੀ ਹਜ਼ੂਰੀ ਵਿੱਚ ਬੈਠੇ ਆ, ਭਾਗਾਂ ਵਾਲੇ ਆ ਆਪਾਂ। ਸਾਡੇ ਵਿੱਚ ਸਰਪੰਚ ਸ਼੍ਰੀਮਤੀ ਰੁਪਿੰਦਰ ਕੌਰ ਜੀ, ਗਿਆਨੀ ਸਤਨਾਮ ਸਿੰਘ ਜੀ, ਜਿਹੜੇ ਵਿਸ਼ੇਸ਼ ਯਤਨ ਕਰਕੇ ਕਈ ਸਾਲਾਂ ਤੋਂ, 25 ਸਾਲਾਂ ਤੋਂ ਇਹ ਕੰਮ ਕਰ ਰਹੇ ਆ, ਸਾਨੂੰ ਹੁਣ ਮੌਕਾ ਮਿਲਿਆ। ਕੱਲ੍ਹ ਨੂੰ ਇਸ ਪ੍ਰੋਗਰਾਮ ਦੀ ਸਮਾਪਤੀ ਹੈ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ। ਗੁਰੂ ਕਾ ਲੰਗਰ ਵੀ ਇੱਥੇ ਚੱਲੇਗਾ।
ਫਲ ਫਰੂਟ ਮਿਲੇਗਾ।
ਹਾਂਜੀ, ਫਲ ਫਰੂਟ ਵੀ ਮਿਲੇਗਾ। ਪਰ ਇਹ ਨਹੀਂ ਗੱਲ, ਇਹ ਤਾਂ ਇੱਕ ਜਾਗ ਲਾਤਾ ਇਹਨਾਂ ਨੇ, ਸ਼ੁਰੂਆਤ ਕਰਤੀ। ਹੁਣ ਆਪਾਂ ਘਰ ਬੈਠ ਕੇ ਆਪਣੇ ਮਾਪਿਆਂ ਨੂੰ, ਆਪਣੇ ਛੋਟੇ ਭੈਣ ਭਰਾ, ਵੱਡਿਆਂ ਨੂੰ, ਸਾਰਿਆਂ ਨੂੰ ਕਹਿਣਾ, ਆਓ ਮਿਲ ਕੇ ਪਾਠ ਕਰੀਏ।
ਨਾਲ ਲੈ ਕੇ ਆਉਣਾ ਹੈ।
ਜੇ ਨਹੀਂ ਵੀ ਆਪਾਂ ਨੂੰ ਆਉਂਦਾ, ਆਪਾਂ YouTube ਤੇ ਦੇਖ ਸਕਦੇ ਹਾਂ, ਬਹੁਤ ਸਾਰੇ ਚੈਨਲਾਂ ਤੇ ਇਹ ਬਾਣੀ ਚੱਲਦੀ ਹੈ, ਆਪਾਂ ਉੱਥੋਂ ਵੀ ਸਿੱਖ ਸਕਦੇ ਹਾਂ। ਪਰ ਆਪਣਾ ਰੋਜ਼ ਦਾ ਸੁਭਾਅ ਬਣਾਉਣਾ ਹੈ ਕਿ ਆਪਾਂ ਰੋਜ਼ ਕਰਨਾ, ਜਿੰਨਾ ਹੋ ਗਿਆ ਉਨਾ, ਥੋੜ੍ਹਾ ਹੋ ਗਿਆ ਥੋੜ੍ਹਾ, ਵੱਧ ਹੋ ਗਿਆ ਤਾਂ ਹੋਰ ਵੀ ਚੰਗੀ ਗੱਲ ਹੈ। ਲਗਾਤਾਰ ਜੁੜੇ ਰਹੀਏ। ਬਹੁਤ ਬਹੁਤ ਹਾਂਜੀ।
ਆ ਕੇ ਕਰਿਆ ਕਰਨ ਬੱਚੇ। ਬੱਚੇ ਗੁਰਦੁਆਰਾ ਸਾਹਿਬ ਆ ਕੇ ਕਰਿਆ ਕਰਨ ਜਾ ਕੇ।
ਹਾਂਜੀ, ਗੁਰਦੁਆਰਾ ਸਾਹਿਬ ਦੇ ਨਾਲ ਤੁਸੀਂ ਤਾਂ ਅਜੇ ਜੀਵਨ ਤੁਹਾਡਾ ਵਧੀਆ, ਤੁਹਾਨੂੰ ਕੋਈ ਹੋਰ ਝਮੇਲੇ ਨਹੀਂ ਹੈਗੇ, ਮੌਜਾਂ ਨੇ, ਮਾਤਾ ਪਿਤਾ ਦੇ ਸੁੱਖ ਭੋਗ ਰਹੇ ਹੋ ਤੁਸੀਂ। ਤੇ ਜਦੋਂ ਵੱਡੇ ਹੋ ਜਾਂਦੇ ਫਿਰ ਹੋਰ ਜ਼ਿੰਮੇਵਾਰੀਆਂ ਪੈ ਜਾਂਦੀਆਂ, ਹੋਰ ਕੰਮ ਕਰਨੇ ਪੈਂਦੇ ਨੇ। ਇਸ ਕਰਕੇ ਤੁਸੀਂ ਜੁੜੇ ਰਹੋ, ਗੁਰੂ ਘਰ ਆਓ, ਆਪਣੇ ਮੰਮੀ ਡੈਡੀ ਨੂੰ, ਕਿਸੇ ਨੂੰ ਭੈਣ ਭਰਾ ਨੂੰ ਜ਼ਰੂਰ ਲੈ ਕੇ ਆਓ। ਰੋਜ਼ ਆਉਣ ਦਾ, ਜੇ ਸਵੇਰੇ ਨਹੀਂ ਆ ਸਕਦੇ ਸ਼ਾਮੀਂ ਆਓ, ਸ਼ਾਮੀਂ ਨਹੀਂ ਆ ਸਕਦੇ ਸਵੇਰੇ ਆਓ, ਇਹ ਹਿੰਮਤ ਕਰਨੀ ਹੈ। ਠੀਕ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।